ਲੋਕ ਸਭਾ ਚੋਣਾਂ ਦੇ ਸੱਤਵੇਂ ਗੇੜ ਦੇ ਵਿੱਚ ਪੰਜਾਬ ਵਿੱਚ VOTING ਸ਼ੁਰੂ ਹੋ ਚੁੱਕੀ ਹੈ ਤੇ ਲੋਕਾਂ ਦੇ ਵਿੱਚ ਵੱਡਾ ਰੁਝਾਨ ਜਿਹੜਾ ਵਾ VOTING ਨੂੰ ਲੈ ਕੇ ਦੇਖਿਆ ਜਾ ਰਿਹਾ। ਪਹਿਲੇ ਟਾਈਮ ਹੀ ਲੋਕ ਪੋਲਿੰਗ ਬੂਥਾਂ ਤੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਜਿੱਥੇ ਨੌਜਵਾਨ ਪਹੁੰਚੇ ਨੇ, ਉੱਥੇ ਓਲਡ ਏਜ ਦੇ ਨਾਗਰਿਕ ਜਿਹੜੇ ਨੇ ਉਹ ਵੀ ਪਹੁੰਚੇ ਨੇ। ਬੇਸ਼ੱਕ ਜਿਹੜੇ ਚੱਲ ਫਿਰਨ ਤੋਂ ਮੁਸ਼ਕਿਲ ਹੈ ਉਹਨਾਂ ਨੂੰ, ਪਰ ਫਿਰ ਵੀ ਵੀਲ ਚੇਅਰ ਦੇ ਉੱਤੇ, ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਵੀਲ ਚੇਅਰ ਦੇ ਉੱਤੇ ਜਿਹੜਾ ਵਾ ਆਪਣੀ ਸੰਵਿਧਾਨ ਦੇ ਤਹਿਤ ਮਿਲੇ ਹੱਕ ਨੂੰ ਨਿਭਾਉਣ ਵਾਸਤੇ ਪਹੁੰਚੇ ਨੇ। ਤਾਂ ਗੱਲਬਾਤ ਕਰਦੇ ਹਾਂ। ਅੰਕਲ ਜੀ, ਕਿਤਨੀ ਉਮਰ ਹੈ?
ਚੁਰਾਸੀ ਸਾਲ।
तो आप पहुंचे, आज अभी वोटिंग शुरू हुई है, पहले टाइम ही पहुंचे हैं?
हाँ जी, हाँ जी, पहले टाइम।
तो क्या लोगों को कहना चाहेंगे आप, जैसे व्हील चेयर पर वोटिंग डालने के लिए आए हैं?
ਮਹਾਂ ਵੀਲ ਚੇਅਰ ਵੋਟ ਆਇਆ।
ਸਭ ਨੂੰ ਵੋਟ ਸਭ ਨੂੰ ਵੋਟ ਪਾਉਣੀ ਚਾਹੀਦੀ ਹੈ।
ਤਾਂ ਕੁਝ ਪ੍ਰੋਬਲਮ ਆ ਰਹੀ ਹੈ, ਗੱਲਬਾਤ ਕਰ ਰਹੇ ਹਾਂ, ਪਰ ਜਿਹੜਾ ਵਾ ਵੋਟ ਨੂੰ ਲੈ ਕੇ ਆਪਣੇ ਅਧਿਕਾਰ ਜਿਹੜੇ ਵਾ ਨਿਭਾਉਂਦੇ ਹੋਏ ਨਜ਼ਰ ਆ ਰਹੇ ਨੇ। ਮਾਤਾ ਜੀ, ਕਿਆ ਕਿੰਨੀ ਉਮਰ?
Eighty one.
तो वोट डालने के लिए आए हैं?
हाँ जी।
तो व्हील चेयर पर आए हैं, मुश्किल है, फिर भी वोट डालने के लिए आए हैं।
वोट तो ज़रूर डालनी चाहिए, अपना हक है।
हक है।
हाँ।
तो बाकी लोगों को क्या अ, कहना चाहेंगे जो लोग कहते हैं कि गर्मी बहुत है?
नहीं नहीं, ऐसी कोई बात नहीं है, अगर मन हो तो कोई गर्मी नहीं, कोई कुछ नहीं।
तो वोट डालनी
सुबह सुबह आ जाओ, गर्मी है तो सुबह सुबह आ जाओ।
लेकिन वोट का इस्तेमाल जरूर करना चाहिए।
हाँ जी, हाँ, अपना हक नहीं छोड़ना चाहिए, एक एक वोट की वैल्यू है।
तो आपकी वोट से सरकार बनती है, नुमाइंदे पहुंचते हैं।
हाँ जी।
ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣਾ ਦੇ ਇੱਕ ਬੂਥ ਦੀਆਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ, ਜਿੱਥੇ ਨੌਜਵਾਨ ਵੋਟਾਂ ਪਾਉਣ ਵਾਸਤੇ ਪਹੁੰਚ ਰਹੇ ਨੇ, ਉੱਥੇ ਵੀਲ ਚੇਅਰ ਦੇ ਉੱਤੇ ਜਾਂ ਆਪਣੇ ਪਰਿਵਾਰਿਕ ਮੈਂਬਰਾਂ ਦਾ ਸਹਾਰਾ ਲੈ ਕੇ ਲੋਕ ਇੱਥੇ ਵੋਟ ਪਾਉਣ ਵਾਸਤੇ ਪਹੁੰਚ ਰਹੇ ਨੇ। ਤਾਂ ਕਿਸ ਤਰ੍ਹਾਂ ਦੇਖਦੇ ਹੋ ਅੰਕਲ, ਕਿੰਨੀ ਉਮਰ ਹੈ ਜੀ ਤੁਹਾਡੀ?
ਮੇਰੀ ਉਮਰ ਹੈ ਇਕਾਸੀ ਇਅਰਸ।
ਤਾਂ ਸਰਟੀਫਿਕੇਟ ਵੀ ਫੜਿਆ ਹੋਇਆ, ਫਸਟ ਵੋਟਰ ਦਾ ਜਿਹੜਾ ਵਾ ਸਰਟੀਫਿਕੇਟ ਆ, ਕਿਸ ਤਰ੍ਹਾਂ ਦੇਖਦੇ ਹੋ, ਵੋਟ ਪਾਉਣ ਵਾਸਤੇ ਆਏ ਹੋ?
ਬਹੁਤ ਵਧੀਆ ਗੱਲ ਹੈ ਜੀ, ਮਤਲਬ ਆਪਣਾ ਫਰਜ਼ ਨਿਭਾਉਣਾ ਚਾਹੀਦਾ, ਹਰ ਇੱਕ ਇੰਡੀਅਨ ਨੂੰ ਆਪਣਾ ਫਰਜ਼ ਨਿਭਾਉਣਾ ਚਾਹੀਦਾ ਔਰ ਵੋਟ ਵੱਧ ਤੋਂ ਵੱਧ ਪੋਲਿੰਗ ਹੋਣੀ ਚਾਹੀਦੀ ਹੈ।
ਤਾਂ ਕੁਛ ਜਿਵੇਂ ਯੰਗਸਟਰ ਕਹਿ ਦਿੰਦੇ ਨੇ ਕਿ ਇੱਕ ਵੋਟ ਦੇ ਨਾਲ ਕੀ ਫਰਕ ਪੈਣਾ ਵਾ ਜਾਂ ਗਰਮੀ ਬਹੁਤ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹੁਣ ਮੈਂ ਤਾਂ ਕਹਿਣਾ ਚਾਹੂੰਗਾ ਇੱਕ ਇੱਕ ਬੱਚੇ ਨੂੰ ਵੋਟ ਪਾਉਣਾ ਚਾਹੀਦਾ, ਕਿਉਂਕਿ ਜਿਹਦੇ ਨਾਲ ਇਹ ਹੈ ਵੀ ਮੁਲਕ ਦੀ ਸਾਡੀ ਇੱਕ ਵੋਟ ਦੀ ਤਾਂ ਵੈਲੀ ਵੈਲਿਊ ਹੈ। ਇੱਕ ਵੋਟ ਪਿੱਛੇ ਅਗਲਾ ਰਹਿ ਜਾਂਦਾ, ਇੱਕ ਵੋਟ ਪਿੱਛੇ ਅਗਲਾ ਜਿੱਤ ਜਾਂਦਾ। ਸੋ ਇਸ ਕਰਕੇ ਬਹੁਤ ਜ਼ਰੂਰੀ ਹੈ ਹਰ ਇੱਕ ਬੰਦਾ ਆਪਣੇ ਅਧਿਕਾਰ ਦਾ ਇਸਤੇਮਾਲ ਕਰੇ।
ਜੀ, ਤਾਂ ਬਜ਼ੁਰਗ ਇੱਕ ਮੈਸੇਜ ਦਿੰਦੇ ਹੋਏ ਨਜ਼ਰ ਆ ਰਹੇ ਨੇ। ਬੇਸ਼ੱਕ ਮੁਸ਼ਕਿਲਾਂ ਦੇ ਵਿੱਚ ਵੋਟ ਪਾਉਣ ਵਾਸਤੇ ਆਏ ਨੇ, ਪਰ ਕਹਿੰਦੇ ਨੇ ਕਿ ਵੋਟ ਜ਼ਰੂਰ ਪਾਉਣੀ ਚਾਹੀਦੀ ਹੈ ਤੇ ਜੋ ਅਧਿਕਾਰ ਸਾਨੂੰ ਸੰਵਿਧਾਨ ਦੇ ਤਹਿਤ ਮਿਲੇ ਆ ਉਸ ਨੂੰ ਜ਼ਰੂਰ ਇਸਤੇਮਾਲ ਕਰਕੇ ਦੇਸ਼ ਦੀ ਸਰਕਾਰ ਦੇ ਵਿੱਚ ਆਪਣਾ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਟਾਲ, ਲੁਧਿਆਣਾ।